ਇਨਾਮ ਜੀ ਆਪਣਾ ਮੇਰਾ ਨਾਮ ਗੁਰਪ੍ਰੀਤ ਸਿੰਘ ਪੱਟੀ ਹੈ ਜੀ ਤੇ ਮੈਂ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਲਾਸਟ ਡਿਊਟੀ ਕੀਤੀ ਹੈਗੀ ਬਤੌਰ ਰੇਡੀਓਗ੍ਰਾਫਰ ਤੇ ਮੇਰੀ ਤਲਵੰਡੀ ਸਾਹਿਬ ਉਹ ਡਾਕਟਰ ਨੇ ਗਲਤ ਵਿੱਚ ਐਕਸਰੇ ਰਿਪੋਰਟਾਂ ਜੀ ਕਰਵਾਉਂਦੇ ਸੀ ਮੈਂ ਕੀਤੀ ਹੈ ਜੀ ਉਹਦੀ ਸਜ਼ਾ ਭੁਗਤ ਰਿਆ ਇਹ ਤੋਂ ਤੱਕ ਕਿ 12 ਸਾਲਾਂ ਦੇ ਵਿੱਚ ਮਹਿਕਮੇ ਨੇ ਮੇਰੀਆਂ ਬਗੈਰ ਮਤਲਬ ਤੋਂ 25 ਵਰ੍ਹਿਆਂ ਕਰੀਆਂ 1 ਸਾਲ ਚ ਅਟ ਕਰੀਆਂ ਤੇ ਲਾਸਟ ਬਦਲੀ ਮੇਰੀ ਪੰਗਸਮਾਣੀ ਤੋਂ ਬਰਨਾਲੇ ਹੋਈ ਸੀ ਜਿਹੜੀ ਕਹਿੰਦੇ ਹੋ ਕਿ ਉਹਦੀ ਅਜੇ ਤੱਕ ਇਨਕੁਆਰੀ ਨਹੀਂ ਹੋਈ ਵੀ ਮੈਂ ਉਹਦੇ ਤੋਂ ਰੋਸ਼ਨੀ ਠੀਕ ਹੈ ਕੀ ਮਤਲਬ ਕਿ ਜਿਹੜੀ ਇਹ ਲੈ ਕੇ ਕਿ ਅੱਜ ਤੁਸੀਂ ਕਿੱਥੇ ਬੈਠੇ ਹੋ ਕੀ ਕਹਿਣਾ ਚਾਹੋਗੇ ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਆਪਣੇ ਕੀ ਕਹਿੰਦੇ ਹਰ ਸਿਸਟਮ ਦੇ ਵਿੱਚ ਹਰ ਡਿਪਾਰਟਮੈਂਟ ਦੇ ਵਿੱਚ ਇੱਕ ਕਲਰਕ ਪੀਐਨ ਜਿਹੜਾ ਹੈਗਾ ਉਹ ਵੀ ਡੀਸੀ ਬਣਿਆ ਬੈਠਾ ਹੈ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਗਈ ਉਹਦੀ ਦਰਖਾਸਤ ਜਾਂਦੀ ਹੈ ਜੇ ਕਿਸੇ ਵੱਡੇ ਅਫਸਰ ਦੇ ਬਰਖਲਪ ਜਾਂ ਕਿਸੇ ਵੱਡੇ ਧੜਲੇਦਾਰ ਦੇ ਬੰਦ ਬਰਖਲਪ ਤਾਂ ਉਹਦੀ ਫਾਈਲ ਉੱਤੇ ਦੱਬ ਲਈ ਜਾਂਦੀ ਹੈ ਗਰੀਬ ਤੋਂ ਦੀ ਫਾਈਲ ਤੇ ਪੈਸੇ ਖਾਈ ਜਾਂਦੇ ਨੇ ਸਿਰਫ ਉਹਨੂੰ ਇਨਸਾਫ ਨਹੀਂ ਮਿਲਦਾ ਤੇ ਉਹ ਇਨਸਾਫ ਲਈ ਭਟਕ ਰਿਹਾ ਹੈ ਆ ਤੁਸੀਂ ਕਿੱਥੇ ਬੈਠੇ ਹੋ ਕਿਸ ਚੀਜ਼ ਤੇ ਬੈਠੇ ਮੈਂ ਇਸ ਟਾਈਮ ਲੱਕੜਾਂ ਦੀ ਚੇਤਾ ਬਣਾ ਕੇ ਸਿਵਲ ਸਰਜਨ ਦਫ਼ਤਰ ਦੇ ਮੂਹਰੇ ਬਰਨਾਲੇ ਬੈਠਾਂਗਾ ਜੀ ਕਿੰਨਵਾਂ ਦਿਨ ਅੱਜ ਸੋਡਾ ਚੱਲ ਅੱਜ ਮੇਰਾ ਦੂਜਾ ਦਿਨ ਹੈ ਜੀ ਉਰੇ ਕੱਲ ਮਾੜਾ ਮੋਟਾ ਗੱਲਬਾਤ ਕਰੀ ਸੀ ਇਹਨਾਂ ਨੇ ਕਹਿੰਦੇ ਵੀ ਕੋਈ ਇਨਕੁਆਰੀ ਬਿਠਾਉਂਦੇ ਆ ਡੀਸੀ ਵੱਲੋਂ ਇਨਕੁਆਰੀ ਲੈਟਰ ਆਇਆਗਾ ਤੇ ਪਰ ਅਜੇ ਤੱਕ ਮੈਨੂੰ ਕਿਸੇ ਨਾਲ ਨੇ ਕੋਈ ਸੰਪਰਕ ਵੀ ਨਹੀਂ ਕਰਿਆ ਜੀ ਇਹ ਪ੍ਰੋਟੈਸਟ ਕਦੋਂ ਤੱਕ ਚੱਲ ਜਾਰੀ ਰਹੇਗਾ ਇਹ ਆਪਣੇ ਕੀ ਕਹਿੰਦੇ 25 ਤਰੀਕ ਤੱਕ ਸਿਰਫ ਇਹਨਾਂ ਨੂੰ ਇੱਕ ਸਿੰਪਲ ਰੋਸ ਪ੍ਰਦਰਸ਼ਨ ਕਿਹਾ ਹੋਇਆ ਵੀ 10 ਤੋਂ 5 ਵਜੇ ਤੱਕ ਡੇਲੀ ਚੱਲੇਗਾ ਤੇ 25 ਤਰੀਕ ਤੋਂ ਬਾਅਦ ਇਹਨੂੰ ਕੰਟੀਨਿਊਸ 24 ਘੰਟਿਆਂ ਵਾਸਤੇ ਜਾਰੀ ਕਰ ਦਿੱਤਾ ਜੀ ਇਹ ਸੋਡੀਅਮ ਮੰਗਾ ਨਾ ਮੰਨੀਆਂ ਗਈਆਂ ਤਾਂ ਨਾ ਮੰਨੀਆਂ ਗਈਆਂ ਤਾਂ ਇਹ ਪੇਖ ਦੇਖਣਾ ਜੀ ਆਪਾਂ ਧਰਨਾ ਦਾ ਜਾਰੀ ਰਹੇਗਾ ਠੀਕ ਹੈ ਨਹੀਂ ਮਰਨ ਵਰਤ ਵਿੱਚ ਕਨਵਰਟ ਕਰਨਾ ਹੈ ਜਾਂ ਕੋਈ ਹੋਰ ਵੱਡਾ ਸਟਾਰਟ ਕਰਨਾ ਹੈਗਾ ਇਹ ਅਗਲੀ 30 ਤਰੀਕ ਨੂੰ ਨਿਸ਼ਚਿਤ ਕੀਤਾ ਜਾਊਗਾ ਸਰ ਇਸ ਤਰ੍ਹਾਂ ਜੀ ਕੱਲ ਨੂੰ ਇੱਕ ਸਾਡੇ ਕੋਲ ਆਇਆ ਸੀ ਆਦਮੀ ਇੱਕੀ ਕੁਝ ਮੇਰੇ ਏਮਪਲਾਈ ਕਹਿ ਰਹੇ ਸੀ ਕਿ ਸਾਡੇ ਮੁਲਾਜ਼ਮ ਸੀਗਾ ਪਹਿਲੇ ਤੇ ਉਹਦੀਆਂ ਮਲਟੀਪਲ ਕ੍ਰੇਸਿਸ ਤੇ ਟਰਾਂਸਫਰਸ ਹੋਈਆਂ ਜੋ ਉਹਨੇ ਮੈਨੂੰ ਦੱਸਿਆ ਤੇ ਉਹ ਕਹਿ ਰਿਹਾ ਸੀ ਕਿ ਜਬਰੀ ਰਿਟਾਇਰ ਕਰਤਾ ਮੈਨੂੰ ਦੇਖੋ ਇਹ ਜਿੱਥੇ ਤੱਕ ਰਿਟਾਇਰਮੈਂਟ ਦਾ ਮਾਮਲਾ ਹੈ ਸਾਡੇ ਹੱਥ 'ਚ ਨਹੀਂ ਹੈ ਸਰਕਾਰ ਦੇ ਹੱਥ 'ਚ ਹੈ ਸਰਕਾਰ ਨੇ ਕੁਝ ਦੇਖਿਆ ਹੋਣਾ ਉਹਦੇ ਅਗੇਂਸਟ ਕੁਝ ਹੋਣਾ ਤਾਂ ਹੀ ਉਹਨੇ ਰਿਟਾਇਰ ਕੀਤਾ ਬਾਕੀ ਜਿੱਥੇ ਤੱਕ ਨਿਊਜ਼ ਦੀ ਗੱਲ ਹੈ ਉਹਨੇ ਆਪਣਾ ਮੰਗ ਪੱਤਰ ਦਿੱਤਾ ਮੈਂ ਉਹ ਇਨਕੁਆਰੀ ਆਪਣੇ ਇੰਡੀਆ ਫੈਕਟਰੀ डॉक्टर परमेश मार्क करती है आफ्टर इनकुआरी असी देखा वैसे मैं एस एम ओ न करी पूछा सी वो कहें कि इन्होंने ड्यू जिने भी बनते हैं वो सारे दे देते गए हैं जो कोई माड़ा मोटा कोई होएगा बकाया वो देख लेंगे आफ्टर इनकुआरी ठीक है वो भी उन्होंने ले जाएंगे